ਚੀਨ ਦੇ ਨਾਗਰਿਕਾਂ ਵੱਲੋਂ ਚਲਾਈ ਜਾ ਰਹੀ ਇੱਕ ਆਨਲਾਈਨ ਗੇਮਿੰਗ ਐਪ ਖਿਲਾਫ ਵੱਡੀ ਕਾਰਵਾਈ ਕਰਦਿਆਂ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਨਾਲ ਹੀ ਈ ਡੀ ਨੇ ਕਰੀਬ ਪੱਚੀ ਕਰੋੜ ਰੁਪਏ ਦੀ ਰਕਮ ਵੀ ਫ੍ਰੀਜ਼ ਕਰ ਦਿੱਤੀ ਹੈ। ਫੀਵੀ ਨਾਮੀ ਇਹ ਗੇਮਿੰਗ ਐਪ ਹਾਲ ਹੀ ਦੇ ਵਿੱਚ ਵੱਡੀ ਧੋਖਾਧੜੀ ਔਜ਼ਾਰ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਈ ਹੈ। ਇਸ ਐਪ ਨੂੰ ਚੀਨ 'ਚ ਬੈਠੇ ਉੱਥੇ ਦੇ ਕੁਝ ਨਾਗਰਿਕਾਂ ਵੱਲੋਂ ਆਪਰੇਟ ਕੀਤਾ ਜਾ ਰਿਹਾ ਸੀ। ਐਪ ਵਿੱਚ ਭਾਰਤੀ ਨਾਗਰਿਕਾਂ ਵੱਲੋਂ ਪੈਸਾ ਲਗਾਇਆ ਜਾਂਦਾ ਸੀ। ਬਾਅਦ ਵਿੱਚ ਐਪ ਆਪਰੇਟਰਾਂ ਦੇ ਭਾਰਤੀ ਸਾਥੀਆਂ ਦੇ ਰਿਜ਼ਰਵ ਬੈਂਕ ਅਕਾਊਂਟਾਂ ਰਾਹੀਂ ਇਸ ਰਕਮ ਨੂੰ ਕ੍ਰਿਪਟੋ ਕਰੰਸੀ 'ਚ ਤਬਦੀਲ ਕਰਕੇ ਚੀਨ ਟ੍ਰਾਂਸਫਰ ਕਰ ਦਿੱਤਾ ਜਾਂਦਾ ਸੀ। ਭਾਰਤ 'ਚ ਮਾਮਲੇ ਦੀਆਂ ਤਾਰਾਂ ਬਿਹਾਰ, ਕਲਕੱਤਾ ਤੇ ਚੇਨਈ ਨਾਲ ਜੁੜੀਆਂ ਦੱਸੀਆਂ ਜਾ ਰਹੀਆਂ ਨੇ। ਜਾਣਕਾਰੀ ਮੁਤਾਬਿਕ ਫੀਵਿਨ ਐਪ ਦੇ ਵਰਤੋਂਕਾਰਾਂ ਦੀ ਹੁਣ ਤੱਕ ਚਾਰ ਸੌ ਕਰੋੜ ਰੁਪਏ ਦੀ ਰਕਮ ਚੀਨ ਟ੍ਰਾਂਸਫਰ ਕੀਤੀ ਜਾ ਚੁੱਕੀ ਹੈ। ਸਾਲ ਦੋ ਹਜ਼ਾਰ ਤੇਈ 'ਚ ਕਲਕੱਤਾ ਪੁਲਿਸ ਵੱਲੋਂ ਇਸ ਮਾਮਲੇ 'ਚ ਐਫ ਆਈ ਆਰ ਦਰਜ ਕੀਤੀ ਗਈ ਸੀ।